ਸੈਕੰਡ ਪ੍ਰਾਈਜ਼ ਉਹ ਬਾਅਦ ਚ ਆਇਓ, ਪਹਿਲਾਂ ਫਸਟ ਦਾ ਫੋਟੋ ਹੋ ਲੈਣ ਦਿਓ।
ਸਾਬੀ।
ਰਤੂ ਸਾਹਿਬ ਤੁਹਾਡਾ।
ਸਾਬੀ, 10 ਮਿੰਟ।
ਕਬੱਡੀ ਕੋਚ ਘੁੱਗਾ ਜੀ, ਗਿੰਦਾ ਜੀ, ਸਪੋਰਟਸ ਕਲੱਬ ਜੰਗ ਸਪੋਰਟਸ ਕਲੱਬ ਧਨੀ ਪਿੰਡ। Second prize kabaddi open, ਉਹ ਆਪਣਾ ਕੈਸ਼ ਪ੍ਰਾਈਜ਼ ਲੈਣਗੇ। ਉਹ ਚਿੱਟਾ ਪ੍ਰਾਈਜ਼ ਲੈ ਲੈ ਪਿੱਛੋਂ, ਉਹ ਚਿੱਟਾ ਪ੍ਰਾਈਜ਼ ਦੇ ਪਿੱਛੋਂ, ਕਾਮਨ ਕਾਮਨ ਦੇਖ ਲਈ। ਸਾਹਿਬ ਗੁਰਮੀਤ ਸਿੰਘ ਜੀ, ਸਾਡੇ ਕਲੱਬ ਦੇ ਪ੍ਰਧਾਨ ਸਾਹਿਬ ਗੁਰਮੀਤ ਸਿੰਘ ਜੀ ਕੂਨਰ, ਉਹਨਾਂ ਦੇ ਲਖਤੇ ਜਿਗਰ ਬਲਜਿੰਦਰ ਸਿੰਘ ਜੀ ਕੂਨਰ, ਉਹ ਸਨਮਾਨ ਪ੍ਰਾਪਤ ਕਰਨਗੇ।
ਬੇ ਕੁਸ਼ਤੀ ਬਹੁਤ ਵਧੀਆ ਚੱਲ ਰਹੀ ਆ, ਗੁੰਗਾ ਤੇ ਜੈਵੀ ਸ਼ੰਕਰ।
ਜਿੰਦੀ। ਰਤੂ ਸਾਹਿਬ।
ਗਿਰੀ ਤੇ ਸਮਰ ਫਲੋਰ।
ਹਾਂਜੀ।
ਰੁਕ ਜਾਓ, ਰੁਕ ਜਾਓ ਭਲਵਾਨ ਜੀ।
ਸਾਹਿਬ ਗੁਰਮੀਤ ਸਿੰਘ ਜੀ ਕੂਨਰ, ਉਹਨਾਂ ਦੇ ਲਖਤੇ ਜਿਗਰ ਬਲਜਿੰਦਰ ਸਿੰਘ ਜੀ ਕੂਨਰ, ਆਪਣਾ ਸਨਮਾਨ ਪ੍ਰਾਪਤ ਕਰੋ। ਆਹ ਕੰਬਲੀ ਵੀ ਦੇ ਦਿਓ, ਆਹ ਕੰਬਲੀ।
ਬਈ ਪਲੇਅਰਾਂ ਨੂੰ ਬੇਨਤੀ ਆ ਭਾਜੀ, ਗਰਾਊਂਡ ਥੋੜੀ ਕੁ ਵਿਹਲੀ ਕਰ ਦਿਓ, ਸਾਡੇ ਮੁੱਖ ਮਹਿਮਾਨ, ਸਾਡੀ ਪ੍ਰਬੰਧਕ ਕਮੇਟੀ ਵੀ ਦੇਖ ਸਕੇ ਛਿੰਝ ਮੇਲਾ ਚੱਲ ਰਿਹਾ।
ਆ ਚੱਲ ਜਲਦੀ ਕਰ। ਇਸ ਤੋਂ ਬਾਅਦ ਟੋਨੀ ਸਾਡਾ। ਰਾਜ ਬਾਬਾ ਜੀ ਸ਼ਿਕੰਡੀ ਵਾਲੀ ਸਰਕਾਰ, ਉਹਨਾਂ ਦਾ ਵਿਸ਼ੇਸ਼ ਸਨਮਾਨ ਹੋ ਰਿਹਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਚਲੋ ਬਈ ਜੀਤਾ।
ਉਸ ਤੋਂ ਬਾਅਦ ਟੋਨੀ ਦਾ ਸਨਮਾਨ, ਉਸ ਤੋਂ ਬਾਅਦ ਰਾਮ ਲਾਈਟ ਵਾਲਾ।
ਬਈ ਅੱਜ ਦੀ ਫਾਈਨਲ ਪਟਕੇ ਦੀ ਕੁਸ਼ਤੀ ਰਫੀ ਭੂਆ ਧਮੜੀ, ਸੰਜੇ ਜੰਮੂ।
ਬਾਬਾ ਜੀ ਇੱਥੇ ਖੜੇ ਰਹੋ ਤੁਸੀਂ। ਰਾਮ ਬਿਜਲੀ ਵਾਲਾ। ਓਏ ਚਲੋ ਚਲੋ ਚਲੋ, ਹੋ ਜਾਣਾ। ਹਾਂ, ਤੁਹਾਨੂੰ ਮੈਡਲ ਦੇ ਤੇ ਆ, ਮੈਡਲ ਦੇ ਤੇ ਆ, ਤੁਹਾਨੂੰ ਮੈਡਲ ਮਿਲ ਗਿਆ।
ਕਾਲੇ ਲੱਖਣਪਾਲਾਂ ਵਿੱਚੋਂ ਜਾਂ ਕਿਸੇ ਦਾ ਰਹਿ ਗਿਆ ਸਨਮਾਨ, ਹੁਣ ਆਪਣੇ ਕੋਲ ਉਸ ਦੀ ਅਵਸਥਾ ਠੀਕ ਹੈ, ਆਪਾਂ ਕਰ ਸਕਦੇ ਹਾਂ। ਇੱਕ ਗੁਰਮੇਲ ਰਾਮ ਜੀ ਦਾ, ਪੱਪੂ ਦਾ ਕਰਨਾ ਸਨਮਾਨ ਸਾਹਮਣੇ।
ਬੇ ਪਟਕੇ ਵਾਲੇ ਆ ਜਾਓ, ਕੱਪੜੇ ਲਾਹ ਕੇ ਆਓ।
ਇੱਕ ਮਿੰਟ, ਸਨਮਾਨ ਕਰ ਲਿਓ।
ਤੁਹਾਡੀ ਪਟਕੇ ਦੇ ਨਾਲ ਫੋਟੋ ਹੋਣੀ ਆ, ਸਾਡੀ ਕਮੇਟੀ ਕੋਲ ਪਹੁੰਚੋ। ਮਹਿੰਦਰ ਭਲਵਾਨ ਜੀ ਸਾਡੇ ਕੋਚ, ਉਹ ਨਾਲ ਹੋਣ।
ਪ੍ਰੇਮ ਟੇਲਰ ਜੀ, ਤੁਸੀਂ ਵੀ ਆ ਜਾਓ।
ਜੀਤੇ ਹੋ ਗਈ।
ਆ ਪ੍ਰੇਮ ਟੇਲਰ ਦਾ ਕਰਿਓ, ਪ੍ਰੇਮ ਟੇਲਰ ਦਾ।
ਲਓ ਜੀ, ਅੱਜ ਦਾ ਛਿੰਝ ਮੇਲਾ ਤੇ ਖੇਡ ਮੇਲਾ ਆਪਣੇ ਜੋਬਨ ਤੇ ਚੱਲ ਰਿਹਾ ਆ, ਜੋ ਕਿ ਸਮਾਪਤੀ ਵੱਲ ਆਰੰਭ ਹੋਣ ਜਾ ਰਿਹਾ। ਅੱਜ ਦੀ ਪਟਕੇ ਦੀ ਫਾਈਨਲ ਕੁਸ਼ਤੀ ਰਫੀ ਭੂਆ ਧਮੜੀ ਤੇ ਸੰਜੇ ਜੰਮੂ। ਬਈ ਜ਼ੋਰਦਾਰ ਤਾੜੀਆਂ ਲਾ ਦਿਓ ਜਿੰਨੇ ਵੀ ਦਰਸ਼ਕ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿੱਥੇ ਸੱਭਿਆਚਾਰਕ ਖੇਡ ਮੇਲਾ ਤੇ ਹਰੇਕ ਤਰ੍ਹਾਂ ਦੀਆਂ ਗੇਮਾਂ, ਨਸ਼ਾ ਮੁਕਤ ਪੰਜਾਬ ਕਰਨ ਲਈ ਖੇਡਾਂ ਹੁੰਦੀਆਂ ਰਹਿਣੀਆਂ ਚਾਹੀਦੀਆਂ ਆ, ਤਦੇ ਹੀ ਆਪਾਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਦੇ ਆ। ਦੇਖੋ ਅੱਜ ਕਿੰਨਾ ਵਧੀਆ ਉਪਰਾਲਾ ਕੀਤਾ, ਜਿੱਥੇ 30 ਕਿਲੋ, 40 ਕਿਲੋ, 50 ਕਿਲੋ।
ਸਾਡਾ ਸੰਧੂ ਕਬੱਡੀ ਖਿਡਾਰੀ ਆ, ਉਹਦਾ ਅਸੀਂ ਸਨਮਾਨ ਕਰਨਾ। ਗਿੰਦਾ ਪ੍ਰਧਾਨ ਸਪੋਰਟਸ ਕਲੱਬ ਧਨੀ ਪਿੰਡ, ਜੰਗ ਸਪੋਰਟਸ ਕਲੱਬ, ਉਹ ਆਪਣਾ ਸਨਮਾਨ ਪ੍ਰਾਪਤ ਕਰਨ। ਗਿੰਦਾ, ਸੁੱਖਾ ਤੇ ਸੰਦੀਪ, ਤਿੰਨੇ ਬੱਚੇ ਆ ਜਾਓ।
ਸਾਡੇ ਡੀਪੀ ਸਾਹਿਬ ਵਧਾਈ ਦੇ ਹੱਕਦਾਰ ਆ, ਜਿਹਨੀ ਅਨੇਕਾਂ ਹੀ ਇੰਟਰਨੈਸ਼ਨਲ ਪਲੇਅਰ ਤਿਆਰ ਕੀਤੇ ਆ, ਕਈ ਲੜਕੀਆਂ ਤਿਆਰ ਕੀਤੀਆਂ ਜਿਹੜੀਆਂ ਵੱਡੀਆਂ ਵੱਡੀਆਂ ਪੋਸਟਾਂ ਤੇ ਇਸ ਵੇਲੇ ਬਿਰਾਜਮਾਨ ਹਨ ਤੇ ਸੇਵਾਵਾਂ ਨਿਭਾ ਰਹੀਆਂ ਹਨ। ਹੁਣ ਬੱਚਿਆਂ ਨੂੰ ਟ੍ਰੇਨਡ ਕਰ ਰਹੇ ਆ। ਜਿੰਨਾ ਚਿਰ ਵੀ ਮਹਾਰਾਜ ਤੰਦਰੁਸਤੀ ਰੱਖੇ, ਬੱਚਿਆਂ ਨੂੰ ਤਿਆਰ ਕਰਦੇ ਰਹਿਣਗੇ,
ਜੋਗਾ ਜੋਗਾ
ਖੇਡਾਂ ਨਾਲ ਜੋੜੀ ਰੱਖਣਗੇ।
ਹਜੇ ਨਹੀਂ। ਸਵਾਮੀ ਟੈਂਟ ਵਾਲੇ, ਸਵਾਮੀ ਟੈਂਟ ਵਾਲੇ, ਬਬਲਾ ਸਾਊਂਡ ਵਾਲੇ ਜਲਦੀ ਆ ਜਾਓ।
ਲੋ ਬਈ, ਅੱਜ ਦੀ ਫਾਈਨਲ ਪਟਕੇ ਦੀ ਕੁਸ਼ਤੀ ਆਰੰਭ ਹੋਣ ਜਾ ਰਹੀ ਆ, ਜਿੱਥੇ ਇੱਕ ਪਾਸੇ ਰਫੀ ਭੂਆ ਧਮੜੀ ਤੇ ਸੰਜੇ ਜੰਮੂ। ਦੋਨੇ ਹੀ ਭਲਵਾਨਾਂ ਨੂੰ ਦੱਸ ਦਈਏ ਵੀ 15 ਮਿੰਟ ਦਾ ਸਮਾਂ ਪਹਿਲੋਂ ਆ, ਜੇ ਤੁਹਾਡੀ ਕੁਸ਼ਤੀ ਨਹੀਂ ਨਿਬੜਦੀ ਫਿਰ 5 ਮਿੰਟ ਦਿੱਤੇ ਜਾਣੇ ਆ।
ਬਬਲਾ ਸਾਊਂਡ ਤੇ ਸੁਆਮੀ ਟੈਂਟ ਵਾਲੇ। ਬਾਕੀ ਆਪਾਂ ਰਾਤ ਨੂੰ ਕਰ ਲਾਂਗੇ, ਤੁਹਾਡਾ ਰਾਤ ਨੂੰ ਕਰਦੇ ਹਿਸਾਬ। ਉਹ ਦੇ ਦਿੰਦੇ ਆ, ਪੈਸੇ ਹੀ ਖੁੱਲੇ ਨਹੀਂ, ਲੜ ਪੈਣਾ ਨਹੀਂ।
ਭਲਵਾਨ ਜੀ, ਪੈਸੇ ਬਾਅਦ ਚੋਂ ਦਿੱਤੇ ਜਾਣੇ ਆ, ਕਿਸੇ ਵੀ ਭਲਵਾਨ ਨੇ ਕਮੇਟੀ ਕੋਲ ਨਹੀਂ ਜਾਣਾ। ਗੇੜੀ ਲਾਓ, ਗੇੜੀ ਲਾ ਸਕਦੇ ਆ। ਬੇ ਲਓ ਬਈ, ਤਾੜੀਆਂ ਲਾ ਦਿਓ। ਪਟਕੇ ਦੀ ਕੁਸ਼ਤੀ ਆਰੰਭ ਹੋਣ ਜਾ ਰਹੀ ਆ, ਜਿੱਥੇ ਅੱਜ ਸਾਡੇ ਪ੍ਰਧਾਨ ਦੀਪੂ ਪ੍ਰਧਾਨ ਜੀ ਹਦੀਆਬਾਦ ਤੋਂ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਆ।
ਉਧਰ ਚਲੋ, ਉਧਰ ਚਲੋ।
ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਲੱਖਣਪਾਲ ਦੇ ਪੰਚ ਰਾਜੂ ਦਾ ਵਿਸ਼ੇਸ਼ ਸਨਮਾਨ ਆ। ਸਾਡੀ ਪਾਈਪਲਾਈਨ ਜ਼ਰੂਰ ਠੀਕ ਕਰ ਜਾਇਓ, ਇਹ ਵੀ ਬੇਨਤੀ ਆ। ਕਾਲੇ ਆ ਬਾਬਾ ਚਤਰਾ ਦਾਸ ਦੇ ਤੇ ਪਾਈਪ ਟੋਆ ਪੱਟ ਕੇ ਦਿੱਤਾ ਹੋਇਆ, ਤੁਸੀਂ ਦਰੁਸਤ ਕਰਨਾ। ਜੋ ਮਟੀਰੀਅਲ ਲੱਗੂਗਾ ਤੇ ਪੈਸੇ ਦੇ ਦਾਂਗੇ, ਇਹ ਤੁਹਾਡੀ ਜ਼ਿੰਮੇਵਾਰੀ ਆ।
500 ਦਿਓ, 100 100 ਦੇ ਦਿਓ 500।
ਉਹ ਨਹੀਂ, 100 100 ਨਹੀਂ, ਹੁੰਦਾ ਤਾਂ 500 ਲੈ ਲਾ। ਬਸ ਠੀਕ ਹੈ, ਠੀਕ, ਕੋਈ ਗੱਲ ਨਹੀਂ, ਕੱਲ੍ਹ ਨੂੰ ਮਿਲਦੇ ਆ।
ਲਓ ਬਈ, ਪਟਕੇ ਦੀ ਕੁਸ਼ਤੀ ਦੀ ਜਿੱਥੇ ਪੰਚਾਇਤ ਨਾਲ ਵੀ ਫੋਟੋ ਹੋ ਗਈ ਆ। ਸਾਡੇ ਕੋਚ ਮਹਿੰਦਰ ਭਲਵਾਨ ਜੀ, ਪ੍ਰਧਾਨ ਹਦੀਆਬਾਦ ਤੋਂ ਦੀਪੂ ਜੀ, ਸਾਡੇ ਮੀਡੀਆ ਵਾਲੇ
ਚਮਨ ਲਾਲ ਤੇ ਬੂਟਾ ਵਪਾਰੀ ਦੇ ਪਰਿਵਾਰ ਚੋਂ ਕੋਈ ਹੈਗਾ ਬੱਚਾ ਆਪਣਾ ਸਨਮਾਨ ਪ੍ਰਾਪਤ ਕਰੇ।
ਸਾਬੀ ਦਾਦੂਵਾਲ, ਫਿਲੌਰ ਤੋਂ ਕੋਚ ਸਾਹਿਬ ਸਾਡੇ ਦੀਪਾ।
ਰਾਣਾ ਵਪਾਰੀ ਜੀ, ਰਾਣਾ ਵਪਾਰੀ ਜੀ, ਉਹਨਾਂ ਦੇ ਪਰਿਵਾਰ ਚ ਕੋਈ ਉਹ ਵੀ ਲੈ ਲਿਓ।
ਲੋ ਜੀ, 15 ਮਿੰਟ ਪਹਿਲਾਂ, 5 ਮਿੰਟ ਪੁਆਇੰਟ ਤੇ। ਵੇ ਦਰਸ਼ਕਾਂ ਨੂੰ ਦੱਸ ਦਈਏ, ਜਿੱਥੇ ਅੱਜ ਬਾਬਾ ਸਾਹਿਬ ਦੇ ਸਨਮਾਨ ਤੇ ਪੂਰੇ ਪੰਜਾਬ ਵਿੱਚ ਧਰਨੇ ਲਾਈ ਗਏ, ਬੰਦ ਕੀਤੇ ਗਏ।
ਮਰਜ਼ੀ ਲੈ ਆ, ਤੇਰੀਆਂ ਹੀ ਆ।
ਜਿਹੜੇ ਸ਼ਖਸ ਨੇ ਬਾਬਾ ਸਾਹਿਬ ਨਾਲ ਬੇਅਦਬੀ ਕੀਤੀ, ਉਹਨੂੰ ਗ੍ਰਿਫਤਾਰ ਕੀਤਾ ਗਿਆ ਆ ਤੇ ਉੱਤੇ ਕਈ ਧਾਰਾ ਲਾਈਆਂ ਗਿਆ। ਪਰ ਸਾਡੀ ਜਿਹੜੀ ਮੰਗ ਆ ਸਮਾਜ ਦੀ, ਇਹ ਹੀ ਆ ਵੀ ਉਹ ਸ਼ਖਸ ਨੂੰ ਦੇਸ਼ ਧਰੋਹੀ ਕਰਾਰ ਕਰਕੇ ਤੇ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
4।
ਜੇ ਸਰਕਾਰ ਫੇਰ ਵੀ ਨਹੀਂ ਸੁਣੂਗੀ ਤਾਂ 15 ਦਿਨ 20 ਦਿਨਾਂ ਬਾਅਦ ਜੋ ਵੀ ਸਾਡਾ ਸਮਾਜ।
ਹੈਲੋ, ਆਹ ਕਮੈਂਟੇਟਰ ਨੂੰ ਬੇਨਤੀ ਆ ਵੀ ਇਹ ਕਮੈਂਟਰੀ ਆਪਣੇ ਨਾਲ ਜੁੜੀ ਨਹੀਂ ਹੈ, ਪਲੀਜ਼। ਹਾਂ, ਇਹ ਕਮੈਂਟ ਸਾਡਾ ਸਥਾਨ ਕੋਈ ਹੋਰ ਤਰ੍ਹਾਂ ਹੈ।
ਲੋ ਜੀ, ਪਟਕੇ ਦੀ ਕੁਸ਼ਤੀ ਰਫੀ ਭੂਆ ਧਮੜੀ ਤੇ ਸੰਜੇ ਜੰਮੂ। ਭਲਵਾਨ ਜੀ, ਕੁਸ਼ਤੀ ਆਰ ਪਾਰ।
ਪੰਜਾ 100 100 ਦਾ ਹੈਗੇ ਕਿਸੇ ਕੋ?
ਆ ਕਿੰਦੇ ਦਾ
ਲੋ ਜੀ, ਸ਼ੌਂਕੀ ਬਹੁਤ ਵਧੀਆ ਕੁਸ਼ਤੀ ਚੱਲ ਰਹੀ ਆ।
ਪੰਜ ਸਾਹਿਬ, ਪੰਜ ਸਾਹਿਬ ਆਇਓ, ਆ ਖੜੇ ਹੋ। ਆਪਣੇ ਕਿੰਦਾ ਜੀ ਸੇਵਾਦਾਰ ਉਹਦਾ ਨਹੀਂ।
ਕਸ਼ਮੀਰ ਸਿੰਘ ਜੀ, ਨਹੀਂ, ਕਸ਼ਮੀਰ ਸਿੰਘ ਜੀ ਆਇਓ ਜਰਾ, ਆਪਣੇ ਕਿੰਦਾ ਸੇਵਾਦਾਰ ਦਾ ਸਨਮਾਨ ਕਰਨਾ। ਇੱਕ ਆਪਾਂ
ਤੇ ਕਹਿੰਦੇ ਪੰਜਾਬ ਦਾ ਵੀ ਕਦੀ ਉੱਤੇ ਕਦੀ ਥੱਲੇ ਕਦੀ ਮੁੰਡੂ ਪੂਰੀ ਬੱਲੇ ਬੱਲੇ, ਮੁੰਡੂ ਵੀ ਦੇਖਦੇ ਸਾਡੇ ਭਰਾ। ਵਾਹ ਜੀ ਵਾਹ, ਇੱਕ
ਸਾਡੇ ਲਾਈਵ ਪ੍ਰੋਗਰਾਮ ਦੇਣ ਵਾਲਿਆਂ ਨੂੰ ਬੇਨਤੀ ਹੈ ਕਿ ਉਹ ਆਪਣਾ ਸਨਮਾਨ ਪ੍ਰਾਪਤ ਕਰਨ।
ਵਾਹ ਜੀ ਵਾਹ,
ਸਰਪੰਚ ਸਾਹਿਬ ਕਸ਼ਮੀਰ ਚੰਦ ਜੀ, ਕਿਰਪਾ ਕਰਕੇ ਆਇਓ ਜਰਾ।
ਸ਼ਾਬਾਸ਼ ਤੇਰੇ ਆ ਰੱਖਿਆ ਹੋਇਆ ਧੌਣ ਤੇ ਗੋਡਾ।
ਸਾਡੇ ਸਤਿਕਾਰਯੋਗ ਮਹਿੰਦਰ ਟਿੱਬੀ ਸਾਡੇ ਕੋਚ ਸਾਹਿਬ ਨੂੰ ਬੇਨਤੀ ਆ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ।
ਉਸਤਾਦ ਸਾਡੇ ਮਹਿੰਦਰ ਪਹਿਲਵਾਨ ਜੀ, ਉਸਤਾਦ ਜੀ ਅਖਾੜਾ ਭੂਆ ਤਮੜੀ ਤੋਂ, ਜਿਨ੍ਹਾਂ ਨੂੰ ਬਾਬਾ ਬੋਹੜ ਦਾ ਖਿਤਾਬ ਮਿਲਿਆ, ਸਾਡੇ ਉਸਤਾਦ ਜੀ ਮਹਿੰਦਰ ਪਹਿਲਵਾਨ ਟਿੱਬੀ ਜੀ ਆਪਣਾ ਮਾਨ ਸਨਮਾਨ ਸਾਡੀ ਕਮੇਟੀ ਤੋਂ ਪ੍ਰਾਪਤ ਕਰਨ। ਬਹੁਤ ਹੀ ਅੱਛੇ।
ਲਾਈਵ ਵਾਲੇ
ਹਾਂਜੀ, ਲਾਈਵ ਵਾਲੇ ਵੀ ਆਪਣਾ ਇਨਾਮ ਪ੍ਰਾਪਤ ਕਰਨ ਜੀ।
ਸਨਮਾਨ ਪ੍ਰਾਪਤ ਕਰਨ। ਉਸ ਤੋਂ ਬਾਅਦ ਮਹਿੰਦਰ ਸਿੰਘ ਜੀ ਟਿੱਬੀ ਵਾਲੇ ਸਾਡੇ ਪਿਸ਼ਪ ਪਤਾਨਮਾ ਜੀ ਆ ਵੀ ਦੇ ਦੇ।
ਨਾਲ ਹਾਂਜੀ ਬਾਬਾ ਬੋਹੜ ਸਾਡੇ ਦੀਪੂ ਪ੍ਰਧਾਨ ਜੀ ਵਿਸ਼ੇਸ਼ ਤੌਰ ਤੇ ਪਹੁੰਚੇ, ਧੰਨਵਾਦ ਕਰਦੇ। ਨਾਲ ਸਾਡੇ ਜੰਮੂ ਦੇ ਖੋਰ ਸਾਡਾ ਵੀਰ ਪਹੁੰਚਿਆ ਆਪਣੇ ਚੇਲੇ। ਬੱਲੇ ਤੇਰੇ, ਨਹੀਂ ਨਹੀਂ ਸਾਂ, ਆ ਨਹੀਂ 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 ਨਹੀਂ, ਆਹ ਆ ਨਹੀਂ, ਆ ਨਹੀਂ ਨਹੀਂ ਸਾਂ।
ਆ
ਬਈ ਰੈਫਰੀ ਦਾ ਫੈਸਲਾ ਆਖਰੀ ਹੋਵੇਗਾ। 10 ਮਿੰਟ ਰੈਫਰੀ, ਕੁਸ਼ਤੀ ਹੋਈ ਕਿ ਨਹੀਂ? ਨਹੀਂ ਹੋਈ ਕੁਸ਼ਤੀ। ਬਈ ਕੁਸ਼ਤੀ ਹੋਈ ਕਿ ਨਹੀਂ? ਇੱਕ ਵਾਰੀ ਕੁਸ਼ਤੀ ਚੰਗੀ ਲੱਗੀ, ਜ਼ੋਰਦਾਰ ਤਾੜੀਆਂ ਮਾਰੋ ਯਾਰ।
ਗਿੰਦਾ ਤੇ ਸੁੱਖਾ ਸਨੀ ਸੰਦੀਪ ਕਿਰਪਾ ਕਰਕੇ ਸਾਡਾ ਉਹ ਸਨਮਾਨ ਪ੍ਰਾਪਤ ਕਰਕੇ ਜਾਣ।
ਮੁੰਡਿਆਂ ਨੇ ਜ਼ੋਰ ਲਾਤਾ ਪੂਰਾ, ਜੀਤਾ ਵੀ ਤੱਕਦਾ ਹੋਇਆ। ਆਹ
ਸਾਡੇ ਬਹੁਤ ਔਖਾ ਹੋਇਆ ਹੈ।
ਨਹੀਂ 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 ਨਹੀਂ, ਆਹ ਆਹ ਰੈਫਰੀ ਦੱਸੇ ਵੀ। ਲਾ ਜੀ ਵਾਹ, ਸਫੀ ਭੂਆ ਤਮੜੀ ਖਾੜਾ ਕੁਸ਼ਤੀ ਵਿੱਚ ਜੇਤੂ ਰਿਹਾ।
ਰਫੀ ਭੂਆ ਤਮੜੀ ਕੋਚ ਸਾਹਿਬ
ਜੀਤੇ ਆ ਮੈਕ ਫੜਾਇਆ।
ਸਾਡੇ ਰਤੂ ਸਾਹਿਬ ਦਾ ਘੁੱਗਾ ਕਬੱਡੀ ਕੋਚ ਦਾ ਅਸੀਂ ਸਨਮਾਨ ਕਰਨਾ। ਥੋੜ੍ਹਾ ਜਿਹਾ ਕਿਰਪਾ ਕਰਿਓ, ਆ ਥੋੜੀ ਮੁੱਲਾ ਜੀ ਥੋੜਾ ਥਾਂ ਦਿਓ, ਥਾਂ ਦਿਓ, ਥੋੜਾ। ਨਹੀਂ ਨਹੀਂ, ਉਹ ਇੱਕ ਮਿੰਟ, ਆ ਰਤੂ ਸਾਹਿਬ ਦਾ ਸਨਮਾਨ ਕਰੋ ਪਹਿਲਾਂ। ਆ ਜਾਓ ਲਾਗੇ, ਉਹ ਆ ਜਾ ਟੋਨੀ ਲਾਗੇ, ਢੋਲੀ ਦਾ ਵੀ ਕਰ ਦਿਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਉਸ ਤੋਂ ਬਾਅਦ ਘੁੱਗਾ।
ਠੀਕ ਹੈ, ਇੱਕ ਮਿੰਟ, ਬਹੁਤ ਮਿਹਰਬਾਨੀ, ਇੱਕ ਮਿੰਟ। ਪਟਕੇ ਦੀ ਕੁਸ਼ਤੀ ਲਈ ਆ ਲਾਈਟ ਵੱਲ ਮੂੰਹ ਕਰ ਲਈ ਆਪਾਂ। ਉਹ ਵੇ ਲਾਈਟ ਬੁਝਾ ਨਾ ਵੇ ਕਾਕਾ। ਪਟਕੇ ਦੀ ਕੁਸ਼ਤੀ ਦਾ ਸਨਮਾਨ। ਸਾਡੇ ਸਤਿਕਾਰਯੋਗ ਪ੍ਰਗਟ ਚੌਕੀਦਾਰ ਜੀ, ਉਹਨਾਂ ਦਾ ਕੁਸ਼ਤੀ ਦਾ ਵਿਸ਼ੇਸ਼ ਸਨਮਾਨ। ਬੋਲੇ ਲਾਓ ਹੱਥ, ਤੁਸੀਂ ਵੀ ਲਾ ਦਿਓ ਪੰਡਿਤ ਜੀ। ਕਸ਼ਮੀਰ ਜੀ ਤੁਸੀਂ ਲਾਓ ਮਹਾਰਾਜ, ਅਸੀਂ ਤਾਂ ਕੁਝ ਵੀ ਨਹੀਂ ਚੀਜ਼ ਤੁਹਾਡੇ ਕੋਲ। ਕਸ਼ਮੀਰ ਸੀ ਨਗਰ ਪੰਚਾਇਤ ਧਨੀ ਪਿੰਡ ਲੱਖਣਪਾਲ ਪਤਵੰਤੇ ਸਾਰੇ ਇਸ ਜੇਤੂ ਖਿਡਾਰੀ ਦਾ ਸਨਮਾਨ ਕਰਦੇ ਆ। ਸ਼੍ਰੀ ਪਟਕੇ ਦੀ ਕੁਸ਼ਤੀ ਰਫੀ ਫਗਵਾੜਾ। ਓਏ ਹੈਲੋ, ਚੌਕੀਦਾਰ ਸਾਡੇ ਸਰਕਾਰ ਸਰਪੰਚ ਸਾਹਿਬ।
ਨੂੰ ਸੱਟ ਲੱਗਦੀ ਹੈ ਜਦੋਂ। ਹੁਣ ਫਿਰ ਵੀ ਮੈਂ ਕਿਹਾ ਵੀ ਚਾਹੇ ਕੁਛ ਹੋ ਜਾਏ, ਨਾ ਜਾਣ ਨਾਲੋਂ ਲੇਟ ਸਹੀ। ਪਰਮਾਤਮਾ ਇਸੇ ਤਰ੍ਹਾਂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਲੰਬੀਆਂ ਉਮਰਾਂ ਹੋਣ, ਸੁੱਖ ਸ਼ਾਂਤੀ ਤੁਹਾਡੇ ਨਗਰ 'ਚ ਵਸਦੀ ਰਵੇ ਤੇ ਮੇਰੇ ਬੱਚਿਆਂ ਦੀਆਂ ਵੀ ਲੰਬੀਆਂ ਲੰਬੀਆਂ ਉਮਰਾਂ ਹੋਣ ਤੇ ਇਸੇ ਤਰ੍ਹਾਂ ਹੀ ਹਰ ਸਾਲ ਇਸੇ ਤਰ੍ਹਾਂ ਹੀ ਮੇਲੇ ਲੱਗਦੇ ਰਹਿਣ ਤੇ ਅਸੀਂ ਆਉਂਦੇ ਰਹੀਏ ਤੇ ਤੁਸੀਂ ਇਸੇ ਤਰ੍ਹਾਂ ਹੀ ਮੇਲੇ ਦੇ ਵਿੱਚ ਨੱਚਦੇ ਰਹੋ ਤੇ ਮੇਲੇ ਦੇ ਵਿੱਚ ਹੀ ਵਸਦੇ ਰਹੋ। ਬੋਲੇ ਸੋ ਨਿਹਾਲ।
ਬਹੁਤ ਬਹੁਤ ਵਧਾਈਆਂ ਸਾਰੇ ਪਲੇਅਰਸ ਨੂੰ, ਟੀਚਰਸ ਨੂੰ, ਕੋਚਾਂ ਨੂੰ, ਨਗਰ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਪ੍ਰਬੰਧਕਾਂ ਨੂੰ, ਔਰ ਜਿਹੜੇ ਦਾਨੀ ਸੱਜਣ ਆ ਉਹਨਾਂ ਦੀਆਂ ਵੀ, ਤੇ ਜਿਹੜੇ ਪਲੇਅਰ ਆ ਜਾਂ ਜਿਹੜੇ ਜਿੰਨੇ ਵੀ ਪ੍ਰੈਸ ਰਿਪੋਰਟਰ ਹੈ, ਕੰਮ ਕਰਨ ਵਾਲੇ ਸਾਡੇ ਬੱਚੇ ਜਿਨ੍ਹਾਂ ਨੇ ਭੱਜ ਭੱਜ ਕੇ ਸਾਰਾ ਦਿਨ ਲਾਤਾ। ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੇ ਤਾਂ ਸੱਟ ਲੱਗੀ ਹੋਈ ਹੈ, ਇਹ ਕਹਿੰਦੇ ਮੈਡਮ ਜੀ ਫਿਰ ਵੀ ਬੱਲੇ ਬੱਲੇ। ਉਹ ਪਰ ਮੈਂ ਕਹਿੰਦੀ ਹਾਂ ਉਸ ਤੋਂ ਵੀ ਜ਼ਿਆਦਾ ਬੱਲੇ ਬੱਲੇ। ਸਾਰਿਆਂ ਨੂੰ ਬਹੁਤ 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 ਵਧਾਈਆਂ। Thank you.
ਇਹ ਆਸਟ੍ਰੇਲੀਆ ਤੋਂ ਦੋਸਤ ਆਏ ਨੇ, ਇਹਨਾਂ ਦਾ ਵਿਸ਼ੇਸ਼ ਸਨਮਾਨ ਹੈ। ਲਾਈਵ ਵਾਲਿਆਂ ਨੂੰ ਬੇਨਤੀ, ਇੱਧਰ ਵੀ ਮਾੜਾ ਕਰਿਓ। ਅੱਜ ਡੇਰਾ ਬਾਬਾ ਚਤਰਦਾਸ ਜੀ ਦਾ 65ਵਾਂ ਸਾਲਾਨਾ ਜੋੜ ਮੇਲਾ ਤੇ 32ਵੀਆਂ ਯਾਦਗਾਰੀ ਖੇਡਾਂ ਦੀਆਂ ਖੁਸ਼ੀਆਂ ਜਿਹੜੀਆਂ ਅੱਜ ਅਸਮਾਨ ਵਿੱਚ ਗੂੰਜਦੀਆਂ ਨੇ, ਔਰ ਸਾਰੀਆਂ ਹੀ ਸੰਗਤਾਂ ਦਾ ਨਗਰ ਪੰਚਾਇਤ ਧਨੀ ਪਿੰਡ ਲੱਖਣਪਾਲ ਤੇ ਇਲਾਕੇ ਦੇ NRI ਵੀਰ, ਸਾਡੇ NRI ਵੀਰ ਜਿਨ੍ਹਾਂ ਨੇ ਵੀ ਸਾਡੇ ਲਈ ਚੰਗਾ ਸੋਚਿਆ, ਉਹਨਾਂ ਲਈ ਢੇਰ ਸਾਰੀਆਂ ਦੁਆਵਾਂ। ਪਰਮਾਤਮਾ ਇਸੇ ਤਰ੍ਹਾਂ ਸਾਡੇ ਨਗਰ ਵਿੱਚ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਤਰੱਕੀ ਹੋਵੇ। ਤੋਂ ਮੈਂ ਬਾਬਾ ਜੀ ਦੇ ਡੇਰੇ ਤੇ ਇਸ ਗੱਲ ਦੀ ਆਸ ਰੱਖਦਾ ਕਿ ਸਾਰੀਆਂ ਸੰਗਤਾਂ ਨੂੰ ਕੋਈ ਵੀ ਤਕਲੀਫ ਨਾ ਹੋਵੇ, ਕੋਈ ਦੁਖੀਆ ਕੋਈ ਸੁਖੀਆ ਇੱਥੋਂ ਹਰ ਮੁਰਾਦ ਲੈ ਕੇ ਜਾਵੇ। ਅਗਲੇ ਸਾਲ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ, ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਆ ਜਿਹੜੇ ਸਾਡੇ ਪ੍ਰਬੰਧਕ ਛੋਟੇ ਬੱਚੇ ਵੱਡੇ ਜਿਨ੍ਹਾਂ ਨੇ ਕੱਲ੍ਹ ਵੀ ਸੇਵਾ ਕੀਤੀ, ਛੋਟੇ ਤੂੰ ਰਹਿ ਗਿਆ ਲੱਗਦਾ ਮੇਰੀ ਨਜ਼ਰਾਂ ਚੋਂ, ਰਾਤ ਨੂੰ ਆਈਂ ਤੇ ਟਰਾਲੀ ਆ ਗਈ ਆ ਤੇ ਤੁਸੀਂ ਉਹ ਸਮਾਨ ਰਖਾ ਦਿਓ, ਸਮਾਨ ਰਖਾਉਣਾ ਹੈ। ਸਾਰਿਆਂ ਦਾ ਕੋਟ ਕੋਟ ਧੰਨਵਾਦ। ਸਰਪੰਚ ਸਾਹਿਬ ਜਿੰਨੇ ਵੀ ਹੁਣ ਇੱਥੇ ਬੈਠੇ ਨੇ ਉਹਨਾਂ ਨੂੰ ਸਾਰਿਆਂ ਨੂੰ ਦੁਆਵਾਂ ਵੀ ਤੁਸੀਂ ਨਗਰ ਵਿੱਚ ਪਹੁੰਚੋ। ਇਹ ਤੁਸੀਂ ਤੁਹਾਡੇ ਨਗਰ ਦੀ ਧੀ ਆ, ਤੁਸੀਂ ਉਹਨੂੰ ਆਪਣੇ ਹੱਥਾਂ ਤੇ ਚੱਕਿਆ ਆ, ਇੰਨਾ ਵੀ ਬਹੁਤ ਆ। ਅਸੀਂ ਤਾਂ ਇਸ ਸ਼ਾਬਾਸ਼ ਦੇ ਕਾਬਲ ਹੀ ਨਹੀਂ। ਬਹੁਤ ਬਹੁਤ ਧੰਨਵਾਦ ਮੇਜਰ ਸਾਹਿਬ, ਬਹੁਤ ਸ਼ੁਕਰਾਨਾ ਸੱਚਾ।